ਰਾਜਵੀਰ ਬਾਈ ਤੇ ਤੇਜਵੀਰ ਬਾਈ ਬਹੁਤ ਵਧੀਆ ਨੇਚਰ ਦੇ ਬੰਦੇ ਸੀਗੇ ਜੀ। ਸਾਡੇ ਪਿੰਡ ਵਾਸਤੇ ਬਹੁਤ ਉਹਨਾਂ ਨੇ ਕੰਮ ਕਰਿਆ, ਅਨੇਕਾਂ ਕੰਮ ਕਰਿਆ ਜੀ। ਰਾਜਵੀਰ ਬਾਈ ਦਾ ਇੰਨਾ ਕੁ ਨੇਚਰ ਸੀਗਾ, ਕੋਈ ਵੀ ਬੰਦਾ ਆਏ ਉਹ ਹਮੇਸ਼ਾ ਹੱਸ ਕੇ ਮਿਲਣਾ ਜੀ ਉਹਨਾਂ ਨੇ, ਮਿਲਣਸਾਰ ਬੰਦੇ ਤੇ ਜੀ। ਦੋਨੇ ਨੇ ਭਰਾ, ਹੁਣ ਬੇਟਾ ਤੇ ਇਹਨਾਂ ਦਾ ਭਾਣਜਾ ਜੀ ਗੁਰਪ੍ਰਤਾਪ ਦੁਬਾਰੇ ਕੰਮ ਕਰ ਰਹੇ ਜੀ, ਬਹੁਤ ਵਧੀਆ ਕੰਮ ਕਰ ਰਹੇ। ਅਸਤ ਵਿੱਚ ਵੀ ਆ ਗਏ ਸੀਗੇ, ਪਿੰਡ ਵਾਸਤੇ ਕਰਿਆ ਸੀਗਾ। ਚਲੋ ਪਿੰਡ ਵਾਲਿਆਂ ਦਾ ਜੋ ਵੀ ਫੈਸਲਾ ਹੈ ਸਾਨੂੰ ਸਿਰ ਮੱਥੇ ਹੈ ਜੀ। ਲੋਕਾਂ ਨੇ ਬਦਲਾਅ ਕਰਿਆ ਸੀਗਾ ਜੀ, ਬਦਲਾਅ ਇਦਾਂ ਦਾ ਹੋਇਆ ਜੀ, ਲੋਕਾਂ ਦੀਆਂ ਜ਼ਿੰਦਗੀਆਂ ਹੀ ਬਦਲ ਗਈਆਂ ਬਦਲਾਅ ਦੇ ਚੱਕਰ 'ਚ। ਸੀਐਮ ਮਾਨ ਦੇ ਹਲਕੇ ਚੋਂ ਆਵਾਜ਼ ਆ ਰਹੀ ਹੈ ਜੀ ਵੀ ਸਾਨੂੰ ਸਾਡਾ ਐਮਐਲਏ ਮੋੜ ਦਿਓ, ਮੰਤਰੀ ਰਹਿਣ ਦਿਓ ਜੀ। ਦੱਸੋ ਜੀ ਇਹਦੇ 'ਚ ਬਦਲਾਅ ਕਿੰਨਾ ਬਦਲਾਅ ਆ ਗਿਆ ਜੀ, ਪਹਿਲੀ ਵਾਰ ਇਦਾਂ ਦਾ ਸੁਣਨੇ 'ਚ ਆਇਆ।
ਅ, ਨੋਨਾ ਜੀ, ਰਾਜਵੀਰ ਜੀ ਦੀ ਗੱਲ ਕਰਦੇ ਆ, ਅ, ਕਹਿੰਦੇ ਵੀ ਜਦੋਂ ਰਾਜਵੀਰ ਤੇ ਤੇਜਵੀਰ ਜੀ ਜਿੰਦੇ ਸੀਗੇ, ਸਵਰਗਵਾਸ ਉਹਨਾਂ ਦਾ ਨਹੀਂ ਹੋਏ ਸੀਗਾ, ਤੇ ਅਜਿਹਾ ਟਾਈਮ ਆਉਂਦਾ ਸੀਗਾ ਵੀ ਜੇਕਰ ਪਿੰਡ 'ਚ ਕੋਈ ਲੜਾਈ ਝਗੜਾ ਹੁੰਦਾ ਤਾਂ ਨਾ ਤਾਂ ਉਹ ਘਰ ਬੈਠ ਕੇ ਨਿਬੇੜ ਦਿੰਦੇ ਤੇ ਕੋਈ ਥਾਣੇ ਨਹੀਂ ਜਾਂਦਾ ਤਾਂ ਕੋਈ ਕਚਹਿਰੀ ਨਹੀਂ ਜਾਂਦਾ, ਤਾਂ ਹੁੰਦਾ ਸੀਗਾ ਇਸ ਤਰ੍ਹਾਂ?
ਹਾਂਜੀ, ਹੁੰਦਾ ਤਾਂ ਜੀ। ਸਾਡੇ ਪਿੰਡ ਕਦੇ ਪੁਲਿਸ ਨਹੀਂ ਆਈ ਜੀ, ਸਾਡੇ ਪਿੰਡ ਕਦੇ ਪੁਲਿਸ ਨਹੀਂ ਸੀ ਆਈ। ਜੇ ਪੁਲਿਸ ਆਈ ਵੀ ਹੈ ਤਾਂ ਰਾਜਵੀਰ ਬਾਈ ਇਹਨਾਂ ਨੂੰ ਕਾਲ ਕਰਕੇ ਆਈ ਆ, ਪਿੰਡ 'ਚ ਨਹੀਂ ਦੀ ਜਾਂਦੀ, ਪਹਿਲਾਂ ਇਹਨਾਂ ਕੋਲ ਜਾਂਦੀ ਸੀ ਜੀ। ਬਹੁਤ ਵਧੀਆ ਕੰਮ ਚੱਲਦਾ ਜੀ। ਪਹਿਲਾਂ ਚਲੋ ਵਿੱਚ ਨੂੰ ਬੰਦ ਹੋਣ ਦੀ ਕਤਾਰ ਤੇ ਆ ਗਿਆ ਸੀਗਾ ਜੀ, ਫਿਰ ਗੁਰਪ੍ਰਤਾਪ ਸਾਡੇ ਭਰਾ ਨੇ ਦੁਬਾਰੇ ਮੁੜ ਕਰ ਚਲਾਇਆ ਜੀ। ਬਹੁਤ ਬੱਚੇ ਪੜ੍ਹਦੇ ਆ ਜੀ ਤੇ ਕੁੜੀਆਂ ਵਾਸਤੇ ਸਭ ਤੋਂ ਬੈਸਟ ਹੈ ਜੀ ਸਾਡੇ ਇਲਾਕੇ ਦਾ ਇਹ ਜੀ। ਤੇ
ਅ, ਗੁਰਪ੍ਰਤਾਪ ਪਡਿਆਲਾ ਦੇ ਸੁਭਾਅ ਦੀ ਗੱਲ ਕਰੀਏ ਤਾਂ ਉਹਨਾਂ ਦਾ ਸੁਭਾਅ ਕਿਸ ਤਰ੍ਹਾਂ ਦਾ?
ਉਹਨਾਂ ਦਾ ਸੁਭਾਅ ਉਹਨਾਂ ਦੇ ਬੜੇ ਮਾਮਾ ਜੀ ਵਰਗਾ ਜੀ, ਸਰਦਾਰ ਰਾਜਵੀਰ ਸਿੰਘ ਵਰਗਾ ਜੀ। ਬਹੁਤ ਵਧੀਆ ਨੇਚਰ ਦੇ ਬੰਦੇ ਆ ਜੀ, ਮਿਲਣਸਾਰ ਹੈ ਜੀ।
ਅ, ਨੋਨਾ ਜੀ, ਲੋਕ ਕਹਿ ਰਹੇ ਨੇ ਇੱਥੇ ਅੱਜ ਕਾਫੀ ਸੁਣਿਆ ਤੇ ਉਹ ਕਹਿੰਦੇ ਵੀ ਗੁਰਪ੍ਰਤਾਪ ਵਰਗਾ ਜਿਹੜਾ ਐਮਐਲਏ ਹੋਣਾ ਚਾਹੀਦਾ ਹੈ, ਜਿਹੜਾ ਇਲਾਕੇ ਦੇ ਲੋਕਾਂ ਦੀ ਗੱਲ ਸੁਣੇ। ਕੀ ਕਹਿਣਾ ਚਾਹੁੰਦੇ ਹੋ? ਆਖਰੀ ਸਵਾਲ ਆ ਨੋਨਾ ਜੀ, ਅਰਮਾਨ ਜਿਹੜਾ ਪੂਰਾ ਜਵਾਨ ਹੋ ਰਿਹਾ ਤੇ ਤੁਸੀਂ ਸੀਨੀਅਰ ਹੋ, ਕਿਸ ਤਰ੍ਹਾਂ ਸਮਝਾਉਂਦੇ ਹੋ ਜੇਕਰ ਉਹ ਕੋਈ ਗਲਤੀ ਕਰਦਾ ਤੇ ਤੁਹਾਡਾ ਆਪਸੀ ਤਾਲਮੇਲ ਕਿਸ ਤਰ੍ਹਾਂ ਰਹਿੰਦਾ?
ਸਾਡਾ ਬਹੁਤ ਛੋਟੇ ਤੇ ਬੜੇ ਭਰਾਵਾਂ ਵਾਲਾ ਪਿਆਰ ਹੈ। ਵੈਸੇ ਤਾਂ ਉਹਨੇ ਕੋਈ ਗਲਤੀ ਕਰੀ ਨਹੀਂ ਹੈ ਜੀ ਅੱਜ ਤੱਕ। ਅਸੀਂ ਉਹਨੂੰ ਹਰ ਟਾਈਮ ਗਾਈਡ ਕਰਦੇ ਹਾਂ, ਉਹ ਸਾਨੂੰ ਗਾਈਡ ਕਰਦਾ ਹੈ ਕਿਉਂਕਿ
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪੰਜਾਬ Khabarnama ਤੇ ਮੈਂ ਹਾਂ ਤੁਹਾਡਾ ਆਪਣਾ ARUN KURALI। ਜੇਕਰ ਪਿੰਡ ਪਡਿਆਲਾ ਦਾ ਨਾਮ ਆਂਦਾ ਤਾਂ ਪਡਿਆਲੇ ਦੇ ਵਿੱਚ ਉਹਨਾਂ ਦੋ ਵਿਅਕਤੀਆਂ ਦਾ ਨਾਮ ਸਭ ਤੋਂ ਪਹਿਲਾਂ ਆਉਂਦਾ ਹੈ, ਜਿਨ੍ਹਾਂ ਨੇ ਲੋਕਾਂ ਦਾ ਦਿਲ ਜਿੱਤਿਆ ਹੈ। ਉਹ ਹੈ ਸਵਰਗੀ ਰਾਜਵੀਰ ਸਿੰਘ ਤੇ ਸਵਰਗੀ ਤੇਜਵੀਰ ਸਿੰਘ। ਤੇ ਸਾਡੇ ਦੇ ਨਾਲ ਅੱਜ ਅ, ਪਡਿਆਲਾ ਪਿੰਡ ਦੇ ਸਮਾਜ ਸੇਵੀ ਨੇ ਨੋਨਾ ਪਡਿਆਲਾ ਜੀ। ਨੋਨਾ ਜੀ, ਕੀ ਕਹਿਣਾ ਚਾਹੁੰਦੇ ਹੋ, ਰਾਜਵੀਰ ਪਡਿਆਲਾ ਜੀ ਤੇ ਤੇਜਵੀਰ ਕਿਹਦੇ ਕਿਸ ਤਰ੍ਹਾਂ ਦੇ ਬੰਦੇ ਸੀ?
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਜਵੀਰ ਬਾਈ ਤੇ ਤੇਜਵੀਰ ਬਾਈ ਬਹੁਤ ਵਧੀਆ ਨੇਚਰ ਦੇ ਬੰਦੇ ਸੀਗੇ ਜੀ। ਸਾਡੇ ਪਿੰਡ ਵਾਸਤੇ ਬਹੁਤ ਉਹਨਾਂ ਨੇ ਕੰਮ ਕਰਿਆ, ਅਨੇਕਾਂ ਕੰਮ ਕਰਿਆ ਜੀ। ਸਾਨੂੰ ਉਹਨਾਂ ਦੇ ਜਾਣ ਤੋਂ ਪਿੱਛੇ ਬਹੁਤ ਜ਼ਿਆਦਾ ਤੰਗੀਆਂ ਆਈਆਂ ਜੀ, ਪਰ ਮੁੜ ਉਸ ਦਾ ਬੇਟਾ ਦੁਬਾਰੇ ਅਪ ਹੋ ਰਿਹਾ ਜੀ। ਹੁਣ ਅਸੀਂ ਟੂਰਨਾਮੈਂਟ ਦੁਬਾਰੇ ਚਾਲੂ ਕਰੇ ਆ ਜੀ, ਚੌਥਾ ਕੀ ਪੰਜਵਾਂ ਟੂਰਨਾਮੈਂਟ ਹੈ ਜੀ ਇਹ ਚੱਲਦਾ ਹੁਣ, ਤੇ ਅੱਗੇ ਵਾਸਤੇ ਅਸੀਂ ਹੋਰ ਵੱਧ ਚੜ੍ਹ ਕੇ ਕਰਾਂ। ਰਾਜਵੀਰ ਬਾਈ ਦਾ ਇੰਨਾ ਕੁ ਨੇਚਰ ਸੀਗਾ, ਕੋਈ ਵੀ ਬੰਦਾ ਆਏ ਉਹ ਹਮੇਸ਼ਾ ਹੱਸ ਕੇ ਮਿਲਣਾ ਜੀ ਉਹਨਾਂ ਨੇ, ਮਿਲਣਸਾਰ ਬੰਦੇ ਤੇ ਜੀ ਦੋਨੇ ਭਰਾ। ਹੁਣ ਬੇਟਾ ਤੇ ਇਹਨਾਂ ਦਾ ਭਾਣਜਾ ਜੀ ਗੁਰਪ੍ਰਤਾਪ ਦੁਬਾਰੇ ਕੰਮ ਕਰ ਰਹੇ ਜੀ, ਬਹੁਤ ਵਧੀਆ ਕੰਮ ਕਰ ਰਹੇ। ਅਸੀਂ ਵੀ ਜੁੜੇ ਇਹਨਾਂ ਨਾਲ ਹੁਣ, ਕਿਉਂਕਿ ਪਹਿਲਾਂ ਬਾਹਰ ਰਹੇ ਆ ਜੀ, ਚਲੋ ਸਿਆਸਤ ਵਿੱਚ ਵੀ ਆ ਗਏ ਸੀਗੇ, ਪਿੰਡ ਵਾਸਤੇ ਕਰਿਆ ਸੀਗਾ। ਚਲੋ ਪਿੰਡ ਵਾਲਿਆਂ ਦਾ ਜੋ ਵੀ ਫੈਸਲਾ ਹੈ ਸਾਨੂੰ ਸਿਰ ਮੱਥੇ ਆ ਜੀ। ਅਸੀਂ ਚਾਹੁੰਦੇ ਹਾਂ ਜੀ ਵੱਧ ਕੇ ਜਿੰਨੇ ਬੱਚੇ ਆ ਜੀ ਵੱਧ ਵੱਧ ਕੇ ਚੜ੍ਹ ਕੇ ਖੇਡਾਂ ਦੇ ਵਿੱਚ ਆਉਣ ਜੀ। ਜਿੰਨੇ ਖੇਡਾਂ 'ਚ ਆਉਣ ਸਾਨੂੰ ਫਾਇਦਾ ਜੀ, ਕਿਉਂਕਿ ਨਸ਼ੇ ਦਾ ਬਹੁਤ ਜ਼ਿਆਦਾ ਇਸ ਟਾਈਮ ਚੱਲ ਰਿਹਾ ਜੀ ਪੰਜਾਬ 'ਚ। ਲੋਕਾਂ ਨੇ ਬਦਲਾਅ ਕਰਿਆ ਸੀਗਾ ਜੀ, ਬਦਲਾਅ ਇਦਾਂ ਦਾ ਹੋਇਆ ਜੀ ਲੋਕਾਂ ਦੀਆਂ ਜ਼ਿੰਦਗੀਆਂ ਹੀ ਬਦਲ ਗਈਆਂ ਬਦਲਾਅ ਦੇ ਚੱਕਰ 'ਚ। ਜੇ ਬਦਲਾਅ ਦੇ ਚੱਕਰ 'ਚ ਇੰਨਾ ਕੁਝ ਬਦਲਾਅ ਹੋ ਗਿਆ ਜੀ ਵੀ ਜਮਾ ਹੀ ਗੱਲ ਛੱਡ ਦੋ। ਸੀਐਮ ਮਾਨ ਦੇ ਹਲਕੇ 'ਚੋਂ ਆਵਾਜ਼ ਆ ਰਹੀ ਹੈ ਜੀ ਵੀ ਸਾਨੂੰ ਸਾਡਾ ਐਮਐਲਏ ਮੋੜ ਦਿਓ, ਮੰਤਰੀ ਰਹਿਣ ਦਿਓ ਜੀ। ਦੱਸੋ ਜੀ ਇਹਦੇ 'ਚ ਬਦਲਾਅ ਕਿੰਨਾ ਬਦਲਾਅ ਆ ਗਿਆ ਜੀ, ਪਹਿਲੀ ਵਾਰ ਇਦਾਂ ਦਾ ਸੁਣਨੇ 'ਚ ਆਇਆ।
ਅ, ਨੋਨਾ ਜੀ, ਰਾਜਵੀਰ ਜੀ ਦੀ ਗੱਲ ਕਰਦੇ ਆ, ਅ, ਕਹਿੰਦੇ ਵੀ ਜਦੋਂ ਰਾਜਵੀਰ ਤੇ ਤੇਜਵੀਰ ਜੀ ਜਿੰਦੇ ਸੀਗੇ, ਸਵਰਗਵਾਸ ਉਹਨਾਂ ਦਾ ਨਹੀਂ ਹੋਏ ਸੀਗਾ, ਤੇ ਅਜਿਹਾ ਟਾਈਮ ਆਉਂਦਾ ਸੀਗਾ ਵੀ ਜੇਕਰ ਪਿੰਡ 'ਚ ਕੋਈ ਲੜਾਈ ਝਗੜਾ ਹੁੰਦਾ ਤਾਂ ਨਾ ਤਾਂ ਉਹ ਘਰ ਬੈਠ ਕੇ ਨਿਬੇੜ ਦਿੰਦੇ ਤੇ ਕੋਈ ਥਾਣੇ ਨਹੀਂ ਜਾਂਦਾ ਤਾਂ ਕੋਈ ਕਚਹਿਰੀ ਨਹੀਂ ਜਾਂਦਾ, ਤਾਂ ਹੁੰਦਾ ਸੀਗਾ ਇਸ ਤਰ੍ਹਾਂ?
ਹਾਂਜੀ, ਹੁੰਦਾ ਤਾਂ ਜੀ। ਸਾਡੇ ਪਿੰਡ ਕਦੇ ਪੁਲਿਸ ਨਹੀਂ ਆਈ ਜੀ। ਜਦੋਂ ਰਾਜਵੀਰ ਅੰਕਲ ਜੀ ਸੇ, ਤੇਜਵੀਰ ਅੰਕਲ ਜੀ ਸਾਡੇ ਪਿੰਡ ਕਦੇ ਨਹੀਂ ਹੋਏ। ਉਹਨਾਂ ਤੋਂ ਪਹਿਲਾਂ ਸਾਡੇ ਦਾਦਾ ਜੀ ਸਰਦਾਰ ਬਚਿੱਤਰ ਸਿੰਘ ਜੀ, ਉਦੋਂ ਵੀ ਇਦਾਂ ਹੀ ਸੀਗਾ, ਉਹਨਾਂ ਦੇ ਹੀ ਲਾਈਨ ਤੇ ਅੰਕਲ ਜੀ ਨਾਲ ਹੀ ਚੱਲਦੇ ਸੀਗੇ। ਸਾਡੇ ਪਿੰਡ ਕਦੇ ਪੁਲਿਸ ਨਹੀਂ ਸੀ ਆਈ। ਜੇ ਪੁਲਿਸ ਆਈ ਵੀ ਆ ਤਾਂ ਰਾਜਵੀਰ ਬਾਈ ਇਹਨਾਂ ਨੂੰ ਕਾਲ ਕਰਕੇ ਆਈ ਆ, ਪਿੰਡ 'ਚ ਨਹੀਂ ਸੀ ਜਾਂਦੀ, ਪਹਿਲਾਂ ਇਹਨਾਂ ਕੋਲ ਜਾਂਦੀ ਸੀ।
ਇੱਕ ਕੁੜੀਆਂ ਵਾਲਾ ਕਾਲਜ ਹੈ ਜਿਹੜਾ ਬਣਾਇਆ ਸੀਗਾ ਉਹਨਾਂ ਨੇ, ਤੇ ਅੱਜ ਉੱਥੇ ਬਹੁਤ ਵਧੀਆ ਬੱਚੇ ਪੜ੍ਹ ਰਹੇ ਆ। ਪਿੰਡ ਦੀਆਂ ਕੁੜੀਆਂ, ਇਲਾਕੇ ਦੀਆਂ ਕੁੜੀਆਂ ਜਿਹੜੀਆਂ ਵਧੀਆ ਸਿੱਖਿਆ ਗ੍ਰਹਿਣ ਕਰਕੇ ਆਪਣੇ ਪਿੰਡ ਦਾ ਨਾਮ ਦੇਸ਼ ਵਿਦੇਸ਼ਾਂ ਦੇ ਵਿੱਚ ਵੀ ਜਿਹੜਾ ਉਹ ਮਸ਼ਹੂਰ ਕਰ ਰਹੀਆਂ। ਕੀ ਕਹਿਣਾ ਚਾਹੁੰਦੇ ਹੋ ਪਡਿਆਲਾ ਕਾਲਜ ਨੂੰ ਲੈ ਕੇ?
ਕਾਲਜ ਤੋਂ ਜੀ ਬਹੁਤ ਵਧੀਆ ਕੰਮ ਚੱਲਦਾ ਜੀ। ਪਹਿਲਾਂ ਚਲੋ ਵਿੱਚ ਨੂੰ ਬੰਦ ਹੋਣ ਦੀ ਕਤਾਰ ਤੇ ਆ ਗਿਆ ਸੀਗਾ ਜੀ, ਫਿਰ ਗੁਰਪ੍ਰਤਾਪ ਸਾਡੇ ਭਰਾ ਨੇ ਦੁਬਾਰੇ ਮੁੜ ਕਰ ਚਲਾਇਆ ਜੀ। ਬਹੁਤ ਬੱਚੇ ਪੜ੍ਹਦੇ ਆ ਜੀ, ਤੇ ਕੁੜੀਆਂ ਵਾਸਤੇ ਸਭ ਤੋਂ ਬੈਸਟ ਹੈ ਜੀ ਸਾਡੇ ਇਲਾਕੇ ਦਾ ਇਹ ਜੀ। ਤੇ ਜਿੰਨੇ ਵੀ ਬੱਚੇ ਨੇ ਆਲੇ ਦੁਆਲੇ ਦੇ ਵਧੀਆ ਨਾਂ ਰੋਸ਼ਨ ਕਰਦੇ ਨੇ, ਉਰੇ ਵਧੀਆ ਪੜ੍ਹਾਈ ਮਿਲਦੀ ਹੈ ਜੀ।
ਅ, ਗੁਰਪ੍ਰਤਾਪ ਪਡਿਆਲੇ ਦੇ ਸੁਭਾਅ ਦੀ ਗੱਲ ਕਰੀਏ ਤਾਂ ਉਹਨਾਂ ਦਾ ਸੁਭਾਅ ਕਿਸ ਤਰ੍ਹਾਂ ਦਾ?
ਉਹਨਾਂ ਦਾ ਸੁਭਾਅ ਉਹਨਾਂ ਦੇ ਬੜੇ ਮਾਮਾ ਜੀ ਵਰਗਾ ਜੀ, ਸਰਦਾਰ ਰਾਜਵੀਰ ਸਿੰਘ ਵਰਗਾ ਜੀ। ਬਹੁਤ ਵਧੀਆ ਨੇਚਰ ਦੇ ਬੰਦੇ ਆ ਜੀ, ਮਿਲਣਸਾਰ ਹੈ ਜੀ। ਪਰ ਉਹ ਆਪਣੇ ਬਿਜ਼ਨਸ ਦੇ ਦੌਰਾਨ ਕਈ ਵਾਰੀ ਪਿੰਡ 'ਚ ਨਹੀਂ ਆਇਆ ਜਾਂਦਾ। ਲੋ ਪਬਲਿਕ ਹੈ ਜੀ, ਕਈ ਵਾਰੀ ਉੱਦਾਂ ਕਹਿ ਦਿੰਦੇ ਆ ਜੀ ਆਉਂਦਾ ਨਹੀਂ, ਆਉਂਦਾ ਹਰ ਇੱਕ ਦੇ ਆਉਂਦਾ। ਕੱਲ੍ਹ ਸਾਡੇ ਪਿੰਡ ਖਰੌੜਾਂ ਦੇ ਹੀ ਭੋਗ ਪਿਆ ਜੀ, ਉਹਨਾਂ ਦੇ ਆ ਕੇ ਗਿਆ ਜੀ, ਸਭ ਦੇ ਆਉਂਦਾ ਜਾਂਦਾ ਜੀ। ਚਲੋ ਕਈ ਵਾਰੀ ਰੁਝੇਵਿਆਂ 'ਚ ਕਿਸੇ ਤੋਂ ਟਾਈਮ ਨਹੀਂ ਆਇਆ ਗਿਆ, ਪਰ ਇਹ ਨਹੀਂ ਹੈ, ਉਹ ਆਉਂਦਾ ਜੀ, ਪਿੰਡ ਦੀ ਖਬਰਸਾਰ ਰੱਖਦਾ ਜੀ ਸਰ।
ਅ ਨੋਨਾ ਜੀ, ਲੋਕ ਕਹਿ ਰਹੇ ਨੇ, ਇੱਥੇ ਅੱਜ ਕਾਫੀ ਸੁਣਿਆ ਤੇ ਉਹ ਕਹਿੰਦੇ ਵੀ ਗੁਰਪ੍ਰਤਾਪ ਵਰਗਾ ਜਿਹੜਾ ਐਮਐਲਏ ਹੋਣਾ ਚਾਹੀਦਾ ਹੈ, ਜਿਹੜਾ ਇਲਾਕੇ ਦੇ ਲੋਕਾਂ ਦੀ ਗੱਲ ਸੁਣੇ। ਕੀ ਕਹਿਣਾ ਚਾਹੁੰਦੇ ਹੋ?
ਹੋਣਾ ਚਾਹੀਦਾ ਜੀ। ਅਸੀਂ ਤਾਂ ਦੁਆ ਕਰਦੇ ਹਾਂ ਜੀ ਉਹਨਾਂ ਨੂੰ ਟਿਕਟ ਮਿਲੇ, ਕਿਸੇ ਪਾਰਟੀ ਤੋਂ ਮਿਲੇ ਜੀ। ਜੇ ਉਹਨਾਂ ਨੂੰ ਟਿਕਟ ਮਿਲਦੀ ਹੈ ਜੀ, ਸਾਡੇ ਪਿੰਡ ਦਾ ਨਾਂ ਹੁੰਦਾ ਜੀ ਤੇ ਬਾਕੀ ਸਰਦਾਰ ਰਾਜਵੀਰ ਸਿੰਘ ਜੀ ਦਾ ਉਹਨਾਂ ਦਾ ਨਾਂ ਹੁੰਦਾ ਜੀ। ਉਹਨਾਂ ਦੇ ਪਹਿਲਾਂ ਰਹੇ ਆ ਜੀ ਸਿਆਸਤ ਦੇ ਵਿੱਚ। ਇਹਨਾਂ ਦੇ ਨਾ ਹੋਣ ਕਰਕੇ ਸਿਆਸਤ ਦੇ ਵਿੱਚ ਸਾਨੂੰ ਬਹੁਤ ਬੜਾ ਘਾਟਾ ਹੈ, ਕਿਉਂਕਿ ਸਾਡੇ ਇਲਾਕੇ ਦਾ ਹੀ ਬੰਦਾ ਨਹੀਂ ਹੈ ਕੋਈ ਸਿਆਸਤ ਦੇ ਵਿੱਚ, ਅਸੀਂ ਕਿਹਨੂੰ ਦੁੱਖ ਸੁਣਾਉਂਗੇ ਜਾਂ ਕਿਸੇ ਨੂੰ?
ਆਖਰੀ ਸਵਾਲ ਹੈ ਨੋਨਾ ਜੀ, ਅਰਮਾਨ ਜਿਹੜਾ ਪੂਰਾ ਜਵਾਨ ਹੋ ਰਿਹਾ ਤੇ ਤੁਸੀਂ ਸੀਨੀਅਰ ਹੋ, ਕਿਸ ਤਰ੍ਹਾਂ ਸਮਝਾਉਂਦੇ ਹੋ ਜੇਕਰ ਉਹ ਕੋਈ ਗਲਤੀ ਕਰਦਾ ਤੇ ਤੁਹਾਡਾ ਆਪਸੀ ਤਾਲਮੇਲ ਕਿਸ ਤਰ੍ਹਾਂ ਰਹਿੰਦਾ?
ਸਾਡਾ ਬਹੁਤ ਛੋਟੇ ਤੇ ਬੜੇ ਭਰਾਵਾਂ ਵਾਲਾ ਪਿਆਰ ਹੈ। ਵੈਸੇ ਤਾਂ ਉਹਨੇ ਕੋਈ ਗਲਤੀ ਕਰੀ ਨਹੀਂ ਹੈ ਜੀ ਅੱਜ ਤੱਕ। ਅਸੀਂ ਉਹਨੂੰ ਹਰ ਟਾਈਮ ਗਾਈਡ ਕਰਦੇ ਹਾਂ, ਉਹ ਸਾਨੂੰ ਗਾਈਡ ਕਰਦਾ ਹੈ, ਕਿਉਂਕਿ ਦੇਖੋ ਜੀ ਉਹਨਾਂ ਦਾ ਸਿਆਸਤ ਦੇ ਨਾਲ ਸੰਬੰਧਿਤ ਹੈ, ਉਹ ਸਾਡੇ ਨਾਲੋਂ ਜ਼ਿਆਦਾ ਸੀ ਸਮਝਦੇ ਹੀ ਇਹ ਗੱਲ ਨੂੰ, ਕਿਉਂਕਿ ਉਹਨਾਂ ਦਾ ਬਚਪਨ ਇਹ ਚੀਜ਼ 'ਚ ਗੁਜ਼ਰਿਆ ਹੈ। ਅਸੀਂ ਤਾਂ ਦੋ ਤਿੰਨ ਸਾਲ ਤੋਂ ਆਏ ਹਾਂ ਜੀ, ਬਾਕੀ ਸਿਆਸਤ ਨਾਲ ਤਾਲੁਕਾਤ ਵੀ ਨਹੀਂ ਰੱਖਦੇ, ਨਾ ਪਹਿਲਾਂ ਜੀ ਨਾ ਹੁਣ। ਅਸੀਂ ਤਾਂ ਪਿੰਡ ਦੀ ਸੇਵਾ ਵਾਸਤੇ ਖੜੇ ਹਾਂ ਜੀ, ਪਹਿਲਾਂ ਵੀ ਤੇ ਅੱਜ ਵੀ।
ਅ, ਤਾਂ ਇਹ ਸਨ ਨੋਨਾ ਪਡਿਆਲਾ ਜੋ ਕਿ ਸਮਾਜ ਸੇਵੀ ਨੇ। ਇਹਨਾਂ ਨੇ ਰਾਜਵੀਰ ਪਡਿਆਲਾ ਅਤੇ ਤੇਜਵੀਰ ਪਡਿਆਲਾ ਬਾਰੇ ਕਾਫੀ ਗੱਲਾਂ ਆਖੀਆਂ ਤੇ ਨਾਲ ਹੀ ਗੁਰਪ੍ਰਤਾਪ ਪਡਿਆਲਾ ਬਾਰੇ ਵੀ ਗੱਲਾਂ ਗੱਲਾਂ ਕਾਫੀ ਆਖੀਆਂ ਤੇ ਨਾਲ ਹੀ ਅਰਮਾਨ ਜੋ ਇਹਨਾਂ ਦਾ ਛੋਟਾ ਭਰਾ ਹੈ, ਉਹਨਾਂ ਬਾਰੇ ਵੀ ਕਾਫੀ ਗੱਲਾਂ ਆਖੀਆਂ ਕਿ ਕਿਸ ਤਰ੍ਹਾਂ ਅਰਮਾਨ ਹੁਣ ਪਿੰਡ ਦੀ ਸੇਵਾ ਕਰ ਰਿਹਾ ਹੈ। ਤੁਸੀਂ ਵੀ ਕਮੈਂਟ ਕਰਕੇ ਦੱਸਿਓ ਕਿ ਰਾਜਵੀਰ ਅਤੇ ਗੁਰੂ ਨਾਲ ਹੀ ਅ, ਰਾਜਵੀਰ ਪਡਿਆਲਾ ਅਤੇ ਤੇਜਵੀਰ ਪਡਿਆਲਾ ਕਿਸ ਤਰ੍ਹਾਂ ਦੇ ਸਨ।